ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦਿਆਂ Ludhiana ਦੇ ਹੰਬੜਾ ਰੋਡ ਤੇ ਗੋਬਿੰਦ ਗੋਧਾਮ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਨਾਮਧਾਰੀ ਸੰਗਤ ਵੀ ਮੌਜੂਦ ਰਹੀ। ਉਧਰ ਪ੍ਰਬੰਧਕ ਕਮੇਟੀ ਅਤੇ ਨਾਮਧਾਰੀ ਸਮਾਜ ਨੇ ਗੱਲਬਾਤ ਦੌਰਾਨ ਕਿਹਾ, ਬੀਤੇ 10 ਸਾਲਾਂ ਤੋਂ ਉਹਨਾਂ ਦੇ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਗੋਬਿੰਦ ਗੋਧਾਮ ਹੈ ਜਿਹੜਾ ਹੰਬੜਾ ਰੋਡ ਵਿਖੇ ਮਨਾਇਆ ਜਾਂਦਾ ਹੈ। ਸੋ ਉਹਨਾਂ ਕਿਹਾ, ਇਹ ਸਾਨੂੰ ਆਪਸੀ ਭਾਈਚਾਰਕ ਸਾਂਝ ਦੇ ਵੱਲ ਜੋੜਦਾ ਹੈ, ਸਾਰੇ ਧਰਮਾਂ ਦੇ ਸਤਿਕਾਰ ਨੂੰ ਕਾਇਮ ਕਰਦਾ ਹੈ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅੱਜ ਸ਼੍ਰੀ ਗੋਬਿੰਦ ਗੋਧਾਮ ਅਸੀਂ ਮੰਦਿਰ ਵਿਖੇ ਖੜੇ ਹਾਂ, ਜਿੱਥੇ ਗੋਬਿੰਦ ਗੋਧਾਮ ਸੁਸਾਇਟੀ ਵੱਲੋਂ ਸ਼੍ਰੀ ਸਤਿਗੁਰ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, 555 ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਜੋ ਕਿ ਹਿੰਦੂ ਸਿੱਖ ਏਕਤਾ ਨੂੰ ਸਮਰਪਿਤ ਹੈ, ਜਿਹੜਾ ਕਿ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਹੈ। ਤੁਸੀਂ ਦੇਖਿਆ ਹੈ ਕਿ ਅੱਜ ਹਿੰਦੂ ਵੀਰ ਸ਼੍ਰੀ ਸਤਿਗੁਰ ਨਾਨਕ ਦੇਵ ਜੀ ਦੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਦਾ ਪ੍ਰਚਾਰ ਕਰ ਰਹੇ ਹਨ। ਤੇ ਇਹ ਜਿਹੜਾ ਸੀ ਸਤਿਗੁਰ ਦਲੀਪ ਸਿੰਘ ਜੀ ਦੇ ਪ੍ਰੇਰਨਾ ਸਦਕਾ, ਯਤਨਾਂ ਸਦਕਾ ਇਹ ਗੁਰਪੁਰਬ ਪਿਛਲੇ 10 ਸਾਲਾਂ ਤੋਂ ਗੋਬਿੰਦ ਗੋਧਾਮ ਸੁਸਾਇਟੀ ਮਨਾ ਰਹੀ ਹੈ।
ਜੀ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰੂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ, ਤਾਂ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਆਪਸੀ ਭਾਈਚਾਰਕ ਸਾਂਝ ਦਾ ਜਿਹੜਾ ਸੰਦੇਸ਼ ਦਿੱਤਾ ਜਾ ਰਿਹਾ।
ਪ੍ਰਗਟ ਉਤਸਵ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੋਂ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹ ਲਾਈਨਾਂ ਨਾਮਧਾਰੀ ਸਮਾਜ ਬਿਲਕੁਲ ਇਸ ਦੇ ਉੱਤੇ ਹੀ ਚੱਲ ਰਿਹਾ ਹੈ। ਅੱਜ ਤੋਂ 10 ਸਾਲ ਪਹਿਲੇ ਜਿਸ ਵੇਲੇ ਗੋਬਿੰਦ ਗੋਧਾਮ ਦੇ ਵਿੱਚ ਇਹਨਾਂ ਨੇ ਸੇਵਾ ਸ਼ੁਰੂ ਕੀਤੀ, ਇਹਨਾਂ ਦਾ ਉਸ ਵੇਲੇ ਵੀ ਇੱਕੋ ਟੀਚਾ ਸੀ ਕਿ ਹਿੰਦੂ ਸਿੱਖ ਦੇ ਵਿੱਚ ਕੋਈ ਫਰਕ ਨਹੀਂ ਹੈ, ਅਸੀਂ ਸਾਰੇ ਆਪਸ ਦੇ ਵਿੱਚ ਭਰਾ ਹਾਂ। ਇਹਨਾਂ ਦੇ ਸਤਿਗੁਰ ਦਾ ਸਦਕਾ, ਸਤਿਗੁਰ ਦਲੀਪ ਸਿੰਘ ਜੀ, ਉਹ ਵੀ ਗੋਬਿੰਦ ਗੋਧਾਮ ਦੇ ਵਿੱਚ ਆ ਚੁੱਕੇ ਨੇ ਔਰ ਉਹਨਾਂ ਨੇ ਵੀ ਅੱਜ ਤੱਕ ਇੱਕੋ ਹੀ ਸੰਦੇਸ਼ ਦਿੱਤਾ ਹੈ ਕਿ ਅਸੀਂ ਸਾਰੇ ਇੱਕੋ ਹੀ ਹਾਂ ਔਰ ਅਸੀਂ ਵੀ ਕਹਿੰਦੇ ਹਾਂ ਕਿ ਸਾਰੇ ਇੱਕੋ ਹੀ ਹਾਂ। ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਹਰ ਸਾਲ ਇਹ ਇੱਥੇ ਇਹ ਉਤਸਵ ਮਨਾਉਂਦੇ ਨੇ। ਅਸੀਂ ਇਹਨਾਂ ਦੇ ਨਾਲ ਮਿਲ ਕੇ ਧੰਨ ਧੰਨ ਹੋ ਜਾਂਦੇ ਹਾਂ। ਔਰ ਜਿਸ ਵੇਲੇ ਤੇ ਸ਼ਬਦ ਕੀਰਤਨ ਹੁੰਦਾ, ਸੰਗਤ ਸੁਣਦੀ ਹੈ, ਸੰਗਤ ਆਂਦੀ ਹੈ, ਸੰਗਤ ਬੈਠਦੀ ਹੈ, ਸ਼ਬਦ ਕੀਰਤਨ ਕਰਦੀ ਹੈ, ਉਸ ਦੇ ਵਿੱਚ ਇੰਨਾ ਆਨੰਦ ਆਉਂਦਾ ਹੈ ਔਰ ਸਾਰੇ ਸਾਨੂੰ ਵਧਾਈ ਦਿੰਦੇ ਨੇ ਕਿ ਧਮੀਜਾ ਸਾਹਿਬ, ਤੁਸੀਂ ਹਰ ਸਾਲ ਇਹ ਕਰਿਆ ਕਰੋ, ਇਹ ਬੜਾ ਅੱਛਾ ਪ੍ਰੋਗਰਾਮ ਹੈ। ਮੈਂ ਇੱਕ ਵਾਰ ਸਭ ਨੂੰ, ਨਾਮਧਾਰੀ ਸਮਾਜ ਨੂੰ ਵੀ ਔਰ ਸਭ ਦਾ ਧੰਨਵਾਦ ਕਰਦਾ ਹੋਇਆ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਹਮੇਸ਼ਾ ਆਪਣੇ ਸਤਿਗੁਰ ਅੱਗੇ ਪ੍ਰਾਰਥਨਾ ਕਰਦਾ, ਹੇ ਸਤਿਗੁਰ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਜੀ।
ਅੱਜ ਸਮਾਗਮ ਜਿਹੜਾ ਚੱਲ ਰਿਹਾ ਜੀ, ਥੋੜਾ ਦੱਸੋ।
ਇਹ ਜਿਹੜਾ ਸਮਾਗਮ ਹੈ ਜੀ, ਕਲ ਤਾਰਨ ਗੁਰੂ ਨਾਨਕ ਆਇਆ, ਬਾਬੇ ਤਾਰੇ ਚਾਰ ਚੱਕ ਨੌ ਖੰਡ ਨੌ ਖੰਡ ਪ੍ਰਿਥਮੀ ਸੱਚਾ ਢੋਆ, ਇਸ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਹਿੰਦੂ ਸਿੱਖ ਏਕਤਾ ਨੂੰ ਸਮਰਪਿਤ ਗੋਬਿੰਦ ਗੋਧਾਮ ਵਿਖੇ ਮੰਦਰ ਕਮੇਟੀ ਦੀ ਉਪਰਾਲੇ ਸਦਕਾ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈਗਾ ਵਾ। ਇਸ ਵਿੱਚ ਸਤਿਗੁਰੂ ਦਲੀਪ ਸਿੰਘ ਦੀ ਪ੍ਰੇਰਨਾ ਸਦਕਾ ਇਹ ਇੱਥੇ ਹਿੰਦੂ ਸਿੱਖ ਏਕਤਾ ਨੂੰ ਸਮਰਪਿਤ ਪਿਛਲੇ 10 ਸਾਲਾਂ ਤੋਂ ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਮੰਦਰ ਕਮੇਟੀ ਸਾਡਾ ਬਹੁਤ ਹੀ ਜ਼ਿਆਦਾ ਸਹਿਯੋਗ ਕਰਦੀ ਹੈਗੀ ਹੈ। ਅਸੀਂ ਮੰਦਰ ਕਮੇਟੀ ਦਾ ਵੀ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੇ ਰਿਣੀ ਆ ਵੀ ਉਹਨਾਂ ਨੇ ਸਤਿਗੁਰੂ ਨਾਨਕ ਦੇਵ ਜੀ ਦੇ ਏਕਤਾ ਦਾ ਜੋ ਨਾਅਰਾ ਹੈ ਉਸ ਨੂੰ ਅੱਗੇ ਨੂੰ ਚਾਰ ਚੰਨ ਲਾਉਂਦੇ ਹੋਏ ਇਸ ਸਮਾਗਮ ਨੂੰ ਵਿੱਚ ਹੋਰ ਜਿਹੜੀਆਂ ਸੰਗਤਾਂ ਨੂੰ ਬੁਲਾਇਆ ਹੈਗਾ ਵਾ। ਸਾਰੇ ਸਿੱਖ ਸਮਾਜ ਤੇ ਹਿੰਦੂ ਸਿੱਖ ਏਕਤਾ ਨੂੰ ਸਮਰਪਿਤ ਇਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਅੱਗੇ ਵੀ ਵੱਧ ਚੜ੍ਹ ਕੇ ਮਨਾਉਂਦੇ ਰਹਿਣ। ਧੰਨਵਾਦ।
ਸਰ, ਅੱਜ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ ਜੀ?
ਮੈਂ ਹਰਵਿੰਦਰ ਸਿੰਘ ਨਾਮਧਾਰੀ। ਅੱਜ ਜਿਹੜਾ ਸਮਾਗਮ ਹੋ ਰਿਹਾ, ਸਤਿਗੁਰੂ ਦਲੀਪ ਸਿੰਘ ਜੀ ਦੀ ਪ੍ਰੇਰਣਾ ਸਦਕਾ ਗੋਬਿੰਦ ਗਊਧਾਮ ਮੰਦਰ ਜਿਹੜਾ ਹੈਗਾ, ਸੰਮਤੀ ਉਹਨਾਂ ਧਮੀਜਾ ਜੀ ਹੈਗੇ ਨੇ, ਉਹਨਾਂ ਵੱਲੋਂ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ। ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇਹ ਜਿਹੜੀ ਕਮੇਟੀ ਆ, ਇਹ ਹਰ ਸਾਲ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੀ ਆ। ਅੱਜ ਵੀ ਇਹਨਾਂ ਨੇ ਬੜੀ ਸ਼ਰਧਾ ਨਾਲ, ਧੂਮ-ਧਾਮ ਨਾਲ ਹਿੰਦੂ ਸਿੱਖ ਏਕਤਾ ਨੂੰ ਸਮਰਪਿਤ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।